ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਤੇ ਅੱਜ ਹੈ ਜੀ ਸੰਡੇ, ਆਪਾਂ ਆਏ ਹਾਂ ਗੁਰੂ ਘਰ, ਗੁਰਦੁਆਰਾ ਸਾਹਿਬ ਆਏ ਹਾਂ ਤੇ ਮੱਥਾ ਟੇਕਣ ਲੱਗੇ ਹਾਂ ਤੇ ਆਪਣੇ ਦਿਨ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਆਪਾਂ ਵੀ ਦਿਨ ਦੀ ਸ਼ੁਰੂਆਤ ਕਰੀਏ ਉਸ ਰੱਬ ਦੇ ਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਸਾਰਾ ਦਿਨ ਫਤਿਹ ਹੋਵੇ, ਬਸ ਰੱਬ ਕਿਰਪਾ ਰੱਖੇ ਹਨਾ। ਤੇ ਅੱਜ ਕਈ ਕੰਮ ਕਰਨੇ ਅੱਜ ਆਪਾਂ ਨੇ, ਤੇ ਦੇਖਦੇ ਹਾਂ ਅੱਜ ਵੀ ਆਪਾਂ ਸ਼ਾਇਦ ਲੁਧਿਆਣੇ ਜਾਈਏ। ਵੀ ਕੱਲ੍ਹ ਜਿਵੇਂ ਕੱਲ੍ਹ ਰਹਿ ਗਿਆ ਸੀ ਕੰਮ, ਕੱਲ੍ਹ ਉੱਥੇ ਹੀ ਬਹੁਤ ਟਾਈਮ ਲੱਗ ਗਿਆ ਸੀ ਇੱਕ ਕੰਮ ਨੂੰ ਹਨਾ, ਉੱਥੇ ਛੇ ਸੱਤ ਵੱਜ ਗਏ ਸੀ। ਅਸੀਂ ਕਿਹਾ ਵੀ ਹੁਣ ਤਾਂ ਚਲੋ ਘਰ ਨੂੰ ਚੱਲਦੇ ਹਾਂ। ਤੇ ਦੇਖਦੇ ਹਾਂ ਅੱਜ ਚੱਲਦੇ ਹਾਂ, ਜੇ ਜਾਊਂਗੇ ਤਾਂ ਤੁਹਾਨੂੰ ਦਿਖਾਉਂਗੇ, ਜੇ ਨਹੀਂ ਜਾਊਂਗੇ ਉਹ ਵੀ ਤੁਹਾਨੂੰ ਦਿਖਾਉਂਗੇ। ਮਿਲਦੇ ਹਾਂ ਜੀ ਮੱਥਾ ਟੇਕ ਕੇ ਉਹ ਤੋਂ ਬਾਅਦ।
ਹਾਂਜੀ ਦੋਸਤੋ, ਸਾਡਾ ਅੱਜ ਲੁਧਿਆਣੇ ਦਾ ਟੂਰ ਕੈਂਸਲ ਹੋ ਗਿਆ ਕਿਉਂਕਿ ਸਾਨੂੰ ਬੁਟੀਕ ਤੇ ਕੰਮ ਥੋੜਾ, ਕਸਟਮਰਾਂ ਦੇ ਕਾਲ ਆ ਗਈ ਵੀ ਸਾਨੂੰ ਸੂਟ ਚਾਹੀਦੇ ਆ, ਤੇ ਤਾਂ ਕਰਕੇ ਅਸੀਂ ਅੱਜ ਸੰਡੇ ਨੂੰ ਵੀ ਬੁਟੀਕ ਖੋਲ੍ਹਣ ਲੱਗੇ ਆ। ਤੇ ਅਸੀਂ ਸੋਚਿਆ ਵੀ ਚਲੋ ਅੱਜ ਸੰਡੇ ਦਾ ਕੰਮ ਥੋੜਾ ਕੰਪਲੀਟ ਕਰ ਦਈਏ ਤੇ ਅਸੀਂ ਜਾਵਾਂਗੇ। ਹੋ ਸਕਦਾ ਅਸੀਂ ਮੰਡੇ ਹਨਾ, ਕੱਲ੍ਹ ਨੂੰ ਹਾਂਜੀ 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 ਕੱਲ੍ਹ ਨੂੰ।
ਕੱਲ੍ਹ ਨੂੰ ਕੱਲ੍ਹ ਨੂੰ ਜਾਵਾਂਗੇ, ਮੰਡੇ ਹੀ ਆ ਫਿਰ ਕੱਲ੍ਹ ਨੂੰ। ਹੂੰ।
ਤੇ ਅਸੀਂ ਹੋ ਸਕਦਾ ਵੀ ਕੱਲ੍ਹ ਨੂੰ ਜਾਵਾਂਗੇ ਕਿਉਂਕਿ ਕਸਟਮਰਾਂ ਦੇ ਅਸੀਂ ਅੱਜ ਸੂਟ ਮੈਂ ਪਹਿਲਾਂ ਜਾ ਕੇ ਹੁਣ ਕਟਿੰਗ ਕਰੂੰਗੀ, ਫਿਰ ਉਹ ਤੋਂ ਬਾਅਦ ਦੇਖਦੇ ਹਾਂ ਜੀ, ਜੇ ਜਿੰਨਾ ਵੀ ਟਾਈਮ ਹੋਇਆ, ਜਿੰਨਾ ਕੁ ਵੀ ਸਟਿਚਿੰਗ ਹੋਈ ਉਨਾ ਕੁ ਕਰੂੰਗੀ, ਕਿਉਂਕਿ ਅੱਜ ਕੁੜੀਆਂ ਨੇ ਤਾਂ ਆਉਣਾ ਨਹੀਂ। ਮਤਲਬ ਇੱਕ ਕੁੜੀ ਉਹ ਸਾਡੇ ਨਾਲ ਹੀ ਹੁੰਦੀ ਆ, ਉਹ ਸ਼ਾਇਦ ਵੀ ਜਾਊਗੀ ਹੁਣ ਸਾਡੇ ਨਾਲ। ਤੇ ਅਸੀਂ <laughs> ਤੇ ਅਸੀਂ ਜਾ ਕੇ ਬੁਟੀਕ ਤੇ ਤੁਹਾਨੂੰ ਮਿਲਦੇ ਹਾਂ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੁਸੀਂ ਕਹਿਣਾ ਚਾਹੁੰਦੇ ਹੋ ਕੁਛ ਬਾਠ ਸਾਹਿਬ ਜੀ?
ਬਸ ਹੁਣ ਕਿਆ ਕਹਿਣਾ, ਹੁਣ ਨਿਕਲਿਆ ਸੀ ਦੁਬਾਰਾ ਘਰ ਤੋਂ ਹਨਾ, ਨਹਾ ਨੂਹ ਕੇ ਫੇਰ ਦੁਬਾਰਾ ਨਿਕਲਿਆ।
ਹਾਂਜੀ, ਦੁਬਾਰਾ।
ਗਰਮੀ ਬਹੁਤ ਸੀ, ਮੈਂ ਚੱਲ ਇੱਕ ਵਾਰ ਫੇਰ ਨਹਾ ਲਈਏ। ਹੁਣ ਗੁਰਦੁਆਰਾ ਸਾਹਿਬ ਤੋਂ ਆ ਕੇ ਘਰੇ ਕੰਮ ਕੁਮ ਜਿਹੜਾ ਕਰਨੇ ਵਾਲੇ ਸੀ ਕਰਕੇ ਨਹਾ ਕੇ ਫੇਰ ਦੁਬਾਰਾ ਨਿਕਲਿਆ ਹੁਣ। ਤੇ ਉੱਥੇ ਨੂੰ ਜਾਣ ਦਾ ਹੋ ਗਿਆ ਆਪਣਾ ਕੈਂਸਲ, ਉੱਥੇ ਜਾਵਾਂਗੇ ਕੱਲ੍ਹ ਨੂੰ। ਕੱਲ੍ਹ ਨੂੰ ਵੀ ਉਹੀ ਸ਼ਾਮ ਨੂੰ ਜਾਵਾਂਗੇ ਕਿਉਂਕਿ ਦਿਨ 'ਚ ਤਾਂ ਟਾਈਮ ਫੇਰ ਨਹੀਂ ਲੱਗਣਾ, ਦੋ ਤਿੰਨ ਵਜੇ ਤੋਂ ਬਾਅਦ ਜਾਵਾਂਗੇ।
ਹਾਂਜੀ,
ਤੇ ਬਸ ਬਾਕੀ ਤੁਹਾਨੂੰ ਪਤਾ ਹੀ ਆ ਅਸੀਂ ਕਿਆ ਕਹਿਣਾ ਹੁੰਦਾ। ਬਸ ਬਲੌਗ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਤੇ ਸ਼ੇਅਰ ਕਰਿਆ ਕਰ। ਚਲੋ ਜੀ, ਮਿਲਦੇ ਆ ਤੁਹਾਨੂੰ ਬੁਟੀਕ ਤੇ। ਲਾਇਆ ਸੂਟ
ਹਾਂਜੀ।
ਪੇਮੈਂਟ ਕਰਤੀ,
ਹੂੰ
ਲਿਆਓ ਮੈਨੂੰ ਦੇ ਦਿਓ ਹੁਣ ਸਾਰੀ।
ਦੇਖ ਲਓ ਆਪਣੇ, ਚੈੱਕ ਕਰ ਲਓ, ਬਾਅਦ ਚ ਕਹੂੰ ਵੀ ਘੱਟ ਦੇ ਤੇ।
ਨਹੀਂ, ਪੈਸੇ ਤਾਂ ਪੂਰੇ ਆ।
ਹੂੰ ਹੂੰ
ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਅੱਜ ਹੈਗਾ ਵੀ ਸੰਡੇ ਆ, ਦੇਖੀ ਸਮੂਥਨਿੰਗ ਕਰਾਇਆ ਨਹੀਂ ਵਾਲਾਂ ਨੂੰ, ਪੈਸੇ ਵੀ ਆ ਗਏ।
ਅੱਛਾ, ਪੈਸੇ ਤਾਂ ਹੁਣ ਰੋਜ਼ ਹੀ ਆਉਂਦੇ ਆ।
ਉਹ ਤਾਂ ਆ ਕੇ ਦੇਖੀ ਕਦੇ ਕਦੇ ਫਿਰ ਹੁਣ ਮੈਨੂੰ ਐ ਤਾਂ ਮੈਂ ਚੱਲ ਦੇਖੀ ਰੱਖੜੀ ਆਉਂਦੀ ਆ, ਕਰਾ ਲੈਂਦੀ।
ਹੂੰ ਚਲੋ ਮਰਜ਼ੀ ਆ ਤੁਹਾਡੀ, ਤੁਹਾਡੇ ਪੈਸੇ।
ਨਹੀਂ ਫਿਰ ਤੁਸੀਂ ਦੱਸੋ ਨਾ, ਤੁਸੀਂ ਹਾਮੀ ਭਰੋਗੇ ਤਾਂ ਹੀ ਜਾਉਂਗੇ। ਛੱਡ ਕੇ ਆਓ ਸਾਨੂੰ ਪਾਰਲਰ ਕੋਲ ਫਿਰ।
ਮੈਂ ਕਾਹਦੇ ਛੱਡ ਕੇ ਉਹ ਸਕੂਟਰੀ ਖੜੀ ਆ, ਚੱਕੋ ਤੇ ਜਾਓ। ਮੈਂ ਉੱਥੇ ਜੋ ਮੈਂ ਕਿਆ ਕਰੂੰਗਾ ਜਾ ਕੇ ਉੱਥੇ, ਦੱਸੋ।
ਕਰਾ ਲਓ, ਕਰਾ ਲਵਾਂ ਫਿਰ।
ਕਰਾ ਲਓ, ਮੈਨੂੰ ਕਿਆ, ਮੈਂ ਕਿਆ ਕਹਿ ਸਕਦਾ।
ਲੋ ਜੀ ਦੋਸਤੋ, ਮੇਰੇ ਪੈਸੇ ਆ ਗਏ ਸਿਲਾਈ ਦੇ ਤੇ ਮੈਂ ਹੁਣ ਲੱਗੀ ਆਂ ਜੀ ਸਮੂਥਨਿੰਗ ਕਰਾਉਣ। ਤੇ
ਇਹਨਾਂ ਨੂੰ ਕੋਈ ਰੋਕ ਸਕਦਾ ਨਾ, ਇਹਨਾਂ ਨੂੰ ਰੋਕਣ ਵਾਲਾ ਕੋਈ ਜੰਮਿਆ।
ਆਹ ਆਹ ਗੱਲ ਤੁਸੀਂ ਗਲਤ ਕਹਿੰਦੇ ਹੋ ਬਾਈ, ਐਵੇਂ ਨਹੀਂ ਕਹੀਦਾ ਹੁੰਦਾ। ਅੱਛਾ ਹਾਂ,
ਖਾਖਾਂ ਭਰ ਦੂੰ ਖਾਖਾਂ।
ਨਹੀਂ ਬਾਕੀ ਨਾ ਵੈਸੇ ਪਹਿਲਾਂ ਜਾ ਕੇ ਦੇਖਦੇ ਆ ਪਾਰਲਰ 'ਚ, ਜੇ ਤਾਂ ਮਤਲਬ ਇਹਨਾਂ ਨੇ ਰੇਟ ਠੀਕ ਨਾਲ ਕਰਤੀ ਫਿਰ ਤਾਂ ਕਰਵਾਉਂਗੀ, ਨਹੀਂ ਨਹੀਂ ਮੈਂ ਕਰਵਾਉਣੀ, ਠੀਕ ਆ।
ਹੂੰ ਹੂੰ
ਮੈਂ ਸਿਰਫ ਦੋ ਹਜ਼ਾਰ, ਪੱਚੀ ਸੌ, ਹੱਦ ਤਿੰਨ ਹਜ਼ਾਰ ਬਸ।
ਹੁਣ ਕਹਿ ਦੇ ਕੋਈ ਰੇਟ ਸਹੀ ਕਰ ਦੋਗੇ ਫਿਰ ਤਾਂ ਤੁਹਾਡੀ ਮਸ਼ਹੂਰੀ ਕਰ ਦੂੰਗੇ, ਨਹੀਂ ਕਿਹਾ ਅਸੀਂ ਤੁਹਾਨੂੰ ਕਹਿਣਾ ਵੀ ਇਹ ਤਾਂ ਮਹਿੰਗੀ ਬਹੁਤ ਆ, ਪੈਸੇ ਬਹੁਤ ਲੈਂਦੇ ਇਹਦਾ।
ਵੀ ਮਸ਼ਹੂਰੀ ਵੀ ਕਰ ਦੂੰਗੇ, ਹਾਂਜੀ ਸਹੀ ਗੱਲ ਹੈ। ਤੇ ਦੋਸਤੋ ਮੈਂ ਹੁਣ ਚੱਲੀ ਆ ਪਾਰਲਰ 'ਚ ਤੇ ਸੂਟ ਮੇਰੇ ਕਟਿੰਗ ਹੋ ਗਏ, ਠੀਕ ਹੈ ਜੀ। ਤੇ ਬਾਕੀ ਉਹਨਾਂ ਦੇ ਜਿਨ੍ਹਾਂ ਦੇ ਸਟਿਚ ਹੋਏ ਪਏ ਤੇ ਉਹਨਾਂ ਦੇ ਅਸੀਂ ਪਹੁੰਚਾਤੇ ਤੇ ਉਹਨਾਂ ਦੀ ਪੇਮੈਂਟ ਸਾਡੇ ਕੋਲ ਆ ਗਈ। ਮੈਂ ਸੋਚਦੀ ਹਾਂ ਮੈਂ ਸਮੂਥਨਿੰਗ ਕਰਵਾ ਲੈਂਦੀ ਹਾਂ, ਹਨਾ। ਤੇ ਕਦੇ ਕਦੇ ਮੌਕਾ ਮਿਲਦਾ ਹੁੰਦਾ, ਰੱਖੜੀਆਂ ਆ ਗਈਆਂ, ਵਾਲ ਵੀ ਵੈਸੇ ਕਾਫੀ ਜ਼ਿਆਦਾ ਖਰਾਬ ਹੋਏ ਹੋਏ ਆ।
ਹੂੰ ਆ ਪਰਸੋਂ ਚੌਥੇ ਹਜੇ ਐਨਕਾਂ ਲਵਾਈਆਂ ਹੈਂ ਆ ਹੁਣ ਆਹ ਨਾਲੇ ਹਰੇਕ ਵਾਰ ਨਵੀਆਂ ਐਨਕਾਂ, ਨਵਾਂ ਹੀ ਸਾਰਾ ਕੁਝ ਨਵਾਂ ਹੀ ਚਾਹੀਦਾ, ਐ ਨਹੀਂ ਵੀ ਸ਼ੀਸ਼ੇ ਚੇਂਜ ਕਰਾ ਲੈਣੇ ਨਾ।
ਐਨਕਾਂ ਤਾਂ ਲਵਾਉਣੀ ਹੀ ਸੀ ਮੈਂ। ਚਲੋ ਦੋਸਤੋ, ਰੱਬ ਨੇ ਲਾਈਫ ਦਿੱਤੀ ਆ, ਜ਼ਿੰਦਗੀ ਦਿੱਤੀ ਆ, ਹਨਾ, ਆਪਾਂ ਨੂੰ ਇੰਜੋਏ ਕਰਨਾ ਚਾਹੀਦਾ ਪੂਰਾ। ਤੇ ਬਾਕੀ ਕੀ ਪਤਾ ਹੁੰਦਾ ਜੀ ਘੜੇ ਨੇ ਕਦੋਂ ਫੁੱਟ ਜਾਣਾ, ਹਨਾ, ਟਾਈਮ ਦਾ ਪਤਾ ਨਹੀਂ ਹੁੰਦਾ।
ਨਹੀਂ ਐਂ ਤਾਂ ਚਲੋ ਹਨਾ, ਅਸੀਂ ਤਾਂ ਮਜ਼ਾਕ ਕਰਦੇ ਤੇ ਉੱਦਾਂ ਤਾਂ ਹਟ ਜਾਂਦੇ ਆ ਨਾ, ਜੇ ਮੈਂ ਕਹਿ ਦੇਵਾਂ ਵੀ ਨਹੀਂ ਤਾਂ ਨਹੀਂ, ਫਿਰ ਹਟ ਕਹਿੰਦੇ ਨਹੀਂ ਹੈਗੇ।
ਫਿਰ ਤੁਸੀਂ ਫਿਰ ਤੁਸੀਂ
ਹੁਣ ਤਾਂ ਮੈਂ ਕਹਿੰਦਾ ਬਹੁਤ ਟਾਈਮ ਹੋ ਗਿਆ ਹਨਾ, ਦੋ ਸਾਲ ਹੋ ਗਏ, ਕਿੰਨਾ ਟਾਈਮ ਹੋ ਗਿਆ ਕਰਾਈ ਨੂੰ।
ਸਮੂਥਨਿੰਗ ਸਮੂਥਨਿੰਗ ਨੂੰ ਤਾਂ ਪੁੰਨੀ ਆਪਣੀ ਨੂੰ ਚੌਥਾ ਸਾਲ ਲੱਗ ਗਿਆ, ਚਾਰ ਸਾਲ ਹੋ ਗਏ, ਚਾਰ ਸਾਲ ਬਾਅਦ ਕਰਵਾਉਣ ਲੱਗੀ ਆ।
ਹੂੰ
ਵੈਸੇ ਮੇਰੇ ਵਾਲ ਇਦਾਂ ਹੀ ਸਟੇਟ ਰਹਿੰਦੇ ਆ, ਹੁਣ ਥੋੜਾ ਜ਼ਿਆਦਾ ਮੰਦਾ ਹਾਲ ਹੋ ਗਿਆ ਕਿਉਂਕਿ ਹੁਣ ਇਹਨਾਂ ਦੀ ਕੇਅਰ ਘੱਟ ਹੁੰਦੀ ਆ। ਹੁਣ ਵੀ ਮੈਂ ਇੱਕ ਵਾਰ ਕਰਵਾ ਕੇ ਹੁਣ ਤੋਂ ਵੀ ਚਾਰ ਸਾਲ ਬਾਅਦ ਹੀ ਕਰਵਾਉਂਗੀ, ਕਿਉਂਕਿ ਇਹ ਨਹੀਂ ਹੈਗਾ ਵੀ ਮੈਂ ਵੀ ਸਾਲ ਬਾਅਦ ਆਪਣਾ ਕਰਵਾ ਲੈਣੇ।
ਉਹ ਉਹ ਕੰਮ ਨਹੀਂ ਹੈਗਾ ਸਾਡਾ ਹਨਾ ਵੀ ਮਹੀਨੇ ਬਾਅਦ ਚਲੋ ਜੀ ਪਾਰਲਰ ਦੇ।
ਹਾਂ ਵੀ ਕਦੇ ਮਤਲਬ ਅਸੀਂ ਮੈਂ ਕਦੇ ਪਾਰਲਰ 'ਚ ਤਾਂ ਨਹੀਂ ਗਈ ਜਿੱਦੇ ਵਿਆਹ ਹੋਇਆ, ਤੁਸੀਂ ਆਪ ਦੱਸੋ ਪਹਿਲਾਂ। ਥਰੈਡਿੰਗ ਤੱਕ ਵੀ ਨਹੀਂ ਕਰਵਾਈ ਮੈਂ ਕਦੇ ਕਿਸੇ ਤੋਂ, ਹਨਾ। ਮੈਂ ਥਰੈਡਿੰਗ ਤੱਕ ਵੀ ਖੁਦ ਆਪ ਕਰਦੀ ਆ।
ਹੂੰ ਤੇ ਉਹ ਆਪ ਤੁਸੀਂ ਕਰਦੇ ਤਾਂ ਹੈਗੇ ਆ ਸਾਰਾ ਕੁਛ, ਫਿਰ ਲੋਕਾਂ ਤੇ ਕਾਹਦੇ ਕਰਾਉਣਾ ਕਿਸੇ ਤੇ।
ਫਿਰ ਹੁਣ ਆਹ ਤਾਂ ਦੇਖੋ ਸਮੂਥਨਿੰਗ ਦਾ ਤਾਂ ਹੇਅਰ ਦਾ ਮੈਨੂੰ ਮਤਲਬ ਇੰਨੀ ਨੌਲੇਜ ਹੈ ਨਹੀਂ ਇਹਦੇ ਵਿੱਚ, ਹੈਗੀ ਆ ਪਰ ਥੋੜਾ ਡਰ ਜਿਹਾ ਲੱਗਦਾ ਕਿਉਂਕਿ ਨਾ ਜੇ ਹੇਅਰ ਖਰਾਬ ਹੋ ਜਾਣ ਫਿਰ ਪੰਗਾ ਪੈ ਜਾਂਦਾ ਨਾ।
ਹਾਂ ਆਪਣੇ ਆ ਨਾ, ਕਿਸੇ ਦੇ ਹੋਵੇ ਤਾਂ ਫਿਰ ਤਾਂ
ਨਹੀਂ ਕਿਸੇ ਦੇ ਵੀ ਨਹੀਂ, ਮੈਂ ਕਿਸੇ ਦੇ ਵੀ ਨਹੀਂ ਕਰਦੀ ਹੈਗੀ। ਹੇਅਰ ਦਾ ਕੰਮ ਮੈਂ ਬਿਲਕੁਲ ਬੰਦ ਕੀਤਾ ਹੋਇਆ ਹੈ, ਸਪਾ ਮੈਂ ਕਰਦਾ ਨਹੀਂ ਆ ਕਿਉਂਕਿ ਸਪਾ
ਸਵਾਹ।
ਕਿਉਂਕਿ ਸਪਾ ਵਾਸਤੇ ਵੀ ਨਾ ਉਹ ਹੀਟਰ ਚਾਹੀਦਾ ਹੁੰਦਾ ਏ। ਫਿਰ ਮੈਂ ਸੋਚਦੀ ਆ ਵੀ ਕੋਈ ਪ੍ਰੈਸਾਂ ਵੀ ਮਹਿੰਗੀਆਂ ਮਹਿੰਗੀਆਂ ਚਾਹੀਦੀਆਂ ਹਨਾ, ਵੀ ਮੈਂ ਇੰਨਾ ਰਿਸਕ ਲੈਣਾ ਨਹੀਂ ਚਾਹੁੰਦੀ ਕਿਉਂਕਿ ਮੇਰਾ ਬੁਟੀਕ ਦਾ ਹੀ ਕੰਮ ਕਾਫੀ ਜ਼ਿਆਦਾ ਵਾਹਿਗੁਰੂ ਦੀ ਕਿਰਪਾ ਨਾਲ ਵਾਧੂ ਹੈ ਜੀ ਕੰਮ ਬੁਟੀਕ ਦਾ, ਤੇ ਪਾਰਲਰ ਦਾ ਜਿਹੜਾ ਆਉਂਦਾ ਜੀ ਉਹਨੂੰ ਆਪਾਂ ਛੱਡਦੇ ਹੈ ਨਹੀਂ, ਤੇ ਹੇਅਰ ਦਾ ਕੰਮ ਆਪਾਂ ਕਰਦੇ ਹੈ ਨਹੀਂ, ਠੀਕ ਹੈ ਜੀ। ਬਾਕੀ ਫੇਸ਼ੀਅਲ, ਥਰੈਡਿੰਗ, ਵੈਕਸ ਜੋ ਵੀ ਕਰਵਾਉਂਦਾ ਅਗਲਾ ਉਹ ਸਾਰਾ ਕੁਝ ਕਰਦੇ ਆ। ਤੇ ਬਾਕੀ ਤੁਸੀਂ ਹੁਣ ਵਲੌਗ ਨਾਲ ਬਣੇ ਰਹੋ। ਪਹਿਲਾਂ ਜਾਊਂਗੀ ਮੈਂ ਪਾਰਲਰ 'ਚ, ਉੱਥੇ ਦੇਖਦੇ ਆਂ ਵੀ ਕੀ ਕੀ ਪ੍ਰਾਈਸ ਹੁੰਦਾ ਨਾ, ਤੇ ਫਿਰ ਉਹ ਤੋਂ ਬਾਅਦ ਜੇ ਮਤਲਬ ਸਾਡੀ ਉੱਥੇ ਹਾਂ ਹੋ ਗਈ, ਘੱਟ ਪੈਸਿਆਂ 'ਚ ਉਹਨਾਂ ਨੇ ਕਰਤਾ, ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ, ਫਿਰ ਤੁਸੀਂ ਸਾਨੂੰ ਸ਼ਾਮ ਨੂੰ ਲੈ ਆਇਓ ਜਾ ਕੇ।
ਠੀਕ ਹੈ ਜੀ।
ਨਹੀਂ ਫਿਰ ਮੈਂ ਸਕੂਟਰੀ ਪਰ ਆਏ ਬਾਲ ਖਿਲਾਰਦੀ ਆਉਂਗੀ, ਉਹ ਫਿਰ ਗੁਲਝਾਂ ਜਿਹੀ ਪੈ ਜਾਣੀ, ਫਿਰ ਉਲਝ ਜਾਣੇ ਉਹ ਸਾਰੀ।
ਨਾ ਇੱਥੇ ਤਾਂ ਆਉਣਾ ਵਾ, ਇੰਨਾ ਕਿੰਨਾ ਕੁ ਰੋਡ ਜਾਣੇ, ਹੌਲੀ ਹੌਲੀ ਆ ਜਿਓ, ਹੌਲੀ ਹੌਲੀ ਆ ਜਿਓ।
ਇੱਥੇ ਨਹੀਂ, ਉਹ ਉੱਧਰ ਆ ਬੱਸ ਸਟੈਂਡ ਕਿੰਨੀ। ਚਲੋ ਫਿਰ, ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ ਦੋਸਤੋ। ਹਾਂਜੀ ਦੋਸਤੋ, ਮੇਰੀ ਦੂਜੀ ਕਰੀਮ ਲੱਗ ਚੁੱਕੀ ਹੈ। ਇਹਦੇ ਵਿੱਚ ਮੈਂ ਗਰਦਨ ਬਿਲਕੁਲ ਨਹੀਂ ਹਿਲਾਉਣੀ, ਤਾਂ ਕਰਕੇ ਮੈਂ ਖੁਦ ਆਪ ਹੀ ਵੀਡੀਓ ਬਣਾਉਣ ਲੱਗੀ ਹਾਂ ਸ਼ੀਸ਼ੇ ਤਾਈਂ। ਅਤੇ ਬਾਕੀ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਇਸ ਕਰੀਮ ਤੋਂ ਬਾਅਦ, ਠੀਕ ਹੈ ਜੀ। ਤੁਸੀਂ vlog ਨਾਲ ਬਣੇ ਰਹੋ। ਅਤੇ ਮਤਲਬ ਬਹੁਤ ਹੀ ਵਧੀਆ ਕੰਮ ਲੱਗਿਆ ਮੈਨੂੰ ਇਹਨਾਂ ਦਾ। ਅਤੇ ਬਾਕੀ ਮੈਂ ਤੁਹਾਨੂੰ ਦੱਸੂੰਗੀ ਵੀ ਮੈਂ ਕਿੱਥੇ ਕਰਵਾਈ ਆ, ਹੈ ਨਾ, ਅਤੇ ਕਿੰਨੇ 'ਚ ਹੋਈ ਹੈ, ਇਹ ਵੀ ਮੈਂ ਤੁਹਾਨੂੰ ਦੱਸੂੰਗੀ। ਪਰ ਮੈਨੂੰ ਬਹੁਤ ਵਧੀਆ ਲੱਗਿਆ ਕੰਮ ਇਹਨਾਂ ਦਾ। ਬਾਕੀ ਚਲੋ ਫਾਈਨਲ ਲੁੱਕ ਦੇਖਦੇ ਹਾਂ, ਫਾਈਨਲ ਲੁੱਕ 'ਚ ਕਿੱਦਾਂ ਦੇ ਵਾਲ ਵਧੀਆ ਲੱਗਦੇ ਆ, ਕਿੱਦਾਂ ਲੱਗਦੇ ਆ, ਹੈ ਨਾ।
ਸ਼ੁਕਰ ਹੈ, ਸ਼ੁਕਰ ਹੈ ਪਹੁੰਚ ਗਈਆਂ ਸੰਗਤਾਂ।
ਕਿਉਂ?
ਟਾਈਮ ਦੇਖਿਆ?
ਉਹ ਦੇਖੀ ਹੁਣ ਉੱਥੇ ਟਾਈਮ ਲੱਗੇ ਜਾਂਦਾ ਏ।
ਤੁਸੀਂ ਤਾਂ ਕਹਿੰਦੇ ਦੋ ਘੰਟੇ ਲੱਗਣੇ, ਪੌਣੇ ਅੱਠ ਹੋ ਗਏ।
ਉਹ ਲੱਗਣੇ ਤਾਂ ਦੋ ਘੰਟੇ ਤੇ ਪਹਿਲਾਂ ਬਾਲ ਤਾਂ ਦੇਖ ਲਓ, ਲੜ ਬਾਅਦ ਚ ਲਿਓ।
ਹਾਂ, ਮੈਨੂੰ ਤਾਂ ਕਾਲੀਆਂ ਐਨਕਾਂ ਲਾਉਣੀਆਂ ਪੈਣੀਆਂ।
ਦੇਖਿਆ ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਆ।
ਅੱਖਾਂ 'ਚ ਪੈਂਦੇ ਆ, ਅੱਖਾਂ 'ਚ ਪੈਂਦੇ ਆ। ਚੱਲ ਇੰਨੇ ਚਮਕਦੇ, ਕਿਆ ਲਾਤਾ ਇਹਨਾਂ ਨੂੰ?
ਦੇਖ ਲਓ ਹੁਣ ਤੁਸੀਂ ਆਪ ਹੱਥ ਲਾ ਕੇ ਦੇਖੋ।
ਹੂੰ, ਫੇਰ ਹੁਣ ਨਹੀਂ, ਫਿਰ ਹੁਣ ਕੀ ਹੋ ਇਹਦਾ ਦਾ ਕੀ ਫਾਇਦਾ ਕਿਆ?
ਘੈਂਟ ਘੈਂਟ ਫਾਇਦਾ ਸਟੇਟ ਹੋ ਗਏ ਇਹ ਇਹ ਪੋਨੀ ਕਰਨੇ ਜੋਗੇ ਹੋ ਗਏ।
ਪਹਿਲਾਂ ਨਹੀਂ ਸੀ ਹੁੰਦੀ।
ਪਹਿਲਾਂ ਜੂੜਾ ਕਰਨਾ ਪੈਂਦਾ ਤਾਂ ਵਿੰਗੇ ਟੇਢੇ ਜੇ ਵਲ ਜੇ ਪਏ ਹੁੰਦੇ ਤੇ ਹੁਣ ਸਿੱਧੇ ਤਾਂ ਹੋ ਗਏ ਹਨ।
ਚਲੋ ਹੁਣ ਖੁਸ਼ ਹੋ ਗਏ?
ਖੁਸ਼ ਤਾਂ ਮੈਂ ਹੁੰਦੀ ਹਾਂ ਆ,
ਨਹੀਂ, ਹੁਣ ਖੁਸ਼ ਨਹੀਂ ਹੋਏ?
ਹੁਣ ਵੀ ਖੁਸ਼ ਹੈ, ਪਹਿਲਾਂ ਵੀ ਖੁਸ਼ ਸੀ।
ਫਿਰ ਫਿਰ ਰਹਿਣ ਦਿੰਦੇ ਜਾਂ ਖੁਸ਼ ਤਾਂ ਹੈਗੇ ਤੇ ਫਿਰ ਕਿਆ ਲੋੜ ਤੀ ਪੈਸੇ ਲਾਉਣ ਦੀ?
ਤੁਸੀਂ ਉਲਟ ਟੇਸਣ ਫੜ ਲਿਆ ਕਰੋ।
ਤੁਸੀਂ ਕਹਿੰਦੇ ਵੀ ਮੈਂ ਖੁਸ਼ ਤੀ। ਚਲੋ ਹੁਣ ਘਰ ਨੂੰ ਜਾਣਾ ਨਹੀਂ?
ਚਲੋ ਮੈਂ ਕਿਹਾ ਤੁਸੀਂ ਲੜ ਲਓ ਪਹਿਲਾਂ।
ਚਲੋ ਫਿਰ,
ਚਲੋ ਫਿਰ ਚੱਲੀਏ ਫਿਰ ਆਪਾਂ ਕਰਨ।
ਚਲੋ ਜੀ ਚਲੋ।
ਠੀਕ ਆ ਵਾਲ ਸੱਚੀਓ ਸੋਹਣੇ ਲੱਗਦੇ ਆ।
ਹਾਂਜੀ ਹਾਂ, ਬਹੁਤ ਵਧੀਆ, ਬਹੁਤ ਵਧੀਆ,
ਹੂੰ ਤੁਸੀਂ ਖੁਸ਼ ਆ?
ਘੈਂਟ ਹੈ।
ਤੁਸੀਂ ਤਾਂ ਨੀ ਦੁਖੀ?
ਮੈਂ ਤਾਂ ਪਹਿਲਾਂ ਵੀ ਖੁਸ਼ ਤਾ,
ਨਾ ਦੁਖੀ ਤਾਂ ਨਹੀਂ ਹੈਗੇ ਵੀ ਹਾਂ ਪੈਸੇ ਲਾਏ ਹੀ।
ਮੈਂ ਹੈਗਾ ਤੇ ਦੁਖੀ ਹੋਣਾ ਦੱਸੋ।
ਚਲੋ ਠੀਕ ਹੈ ਦੋਸਤੋ, ਦੇਖੋ ਜੀ ਮੈਂ ਬਾਲ ਸਮੂਥਨਿੰਗ ਕਰਵਾ ਲਏ ਤੇ ਮਤਲਬ ਕਾਫੀ ਟਾਈਮ ਬਾਅਦ ਕਰਾਏ ਆ, ਚਾਰ ਸਾਲ ਬਾਅਦ ਮੈਂ ਕਰਵਾ ਲਏ ਜੀ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੂੰ, ਸਾਊ ਕੁੜੀ ਹੈ, ਕਹੇ ਤੇ ਨਾ ਹਟ ਜਾਂਦੀ ਹੈ ਵੀ ਮੈਂ ਜੇ ਮੈਂ ਕਹਿੰਦਾ ਮੈਂ ਨਹੀਂ ਕਰਾਉਣੇ ਤਾਂ ਫਿਰ ਨਹੀਂ ਕਰਾਉਂਦੀ ਹਨਾ।
ਫੇਰ ਨਹੀਂ ਮੈਂ ਕਰਵਾਉਂਦੀ, ਜੇ ਮੈਨੂੰ ਜਵਾਬ ਦੇ ਦਿੰਦੇ ਆ, ਜੇ ਮੈਨੂੰ ਇਹ ਜਵਾਬ ਦੇ ਦਿੰਦੇ ਆ ਫਿਰ ਮੈਂ ਜਾਂਦੀ ਨਹੀਂ ਹੈਗੀ।
ਐਂ ਕਰਦੇ ਕਰਦੇ ਚਾਰ ਸਾਲ ਕਰਤੇ।
ਜੇ ਅੱਜ ਵੀ ਮੈਨੂੰ ਇਹ ਰੋਕ ਦਿੰਦੇ ਮੈਂ ਅੱਜ ਵੀ ਨਹੀਂ ਤਾਂ ਜਾਣਾ। ਇਹ ਕਹਿੰਦੇ ਚਲੋ ਦੇਖ ਲਓ।
ਚੱਲ ਕੋਈ ਨੀ, ਕਰਾ ਲੈ ਹੁਣ, ਚੱਲ ਚੱਲ ਹੁਣ ਘਰ ਨੂੰ ਚੱਲੀਏ। ਕੋਈ ਨਹੀਂ, ਫਿਰ ਕਿਆ ਹੋ ਗਿਆ ਜੇ ਕਰਾ ਲੈ, ਚੱਲ।
ਕਈ ਤਾਂ ਕਹਿੰਦੇ ਉਹਨੇ ਉਨੇ ਪੈਸੇ ਲਵਾਤੇ ਮੇਰੇ, ਇੰਨੇ ਇੰਨੇ ਪੈਸੇ ਲਵਾਤੇ ਹਨਾ।
ਹੂੰ,
ਮੇਰਾ ਘਰ ਵਾਲਾ ਵੀ ਸਾਊ ਹੈ, ਸਾਊ ਵਿਚਾਰਾ। ਤਾਂ ਹੀ ਦੇਖੀ ਅਗਲੇ ਨੇ ਪਤਾ ਕੀ ਕਹਿਣਾ ਹੁੰਦਾ ਨਾ, ਚਮਲਾਈ ਪਈ ਆ ਇਹ ਨਾ, ਮਤਲਬ ਹਰ ਇੱਕ ਦੇ ਘਰ ਦੀ ਕਹਾਣੀ ਆ, ਮਤਲਬ ਨਾ ਜੇ ਇਹਦੇ ਵਿੱਚ
ਉਹ ਐ ਚ ਚਮਲਾਉਣ ਦਾ ਕੀ ਆ ਹੁਣ, ਕੰਮ ਤੁਸੀਂ ਤੁਸੀਂ ਵੀ ਤਾਂ ਕੰਮ ਕਰਦੇ ਆ ਆਪਣਾ, ਕਮਾਉਂਦੇ ਤੁਸੀਂ ਵੀ ਤਾਂ ਕਮਾਉਂਦੇ ਆ।
ਉਹੀ ਹੈ ਨਾ ਵੀ ਮਤਲਬ ਬਹੁਤ ਕਹਿੰਦੇ ਆ ਵੀ ਲਾ ਜਨਾਨੀ ਦੇ ਪਿੱਛੇ ਲੱਗਿਆ ਵਾ, ਇਹਨੂੰ ਚਮਲਾਈ ਫਿਰਦਾ, ਇਹਨੂੰ ਐਂ ਕਰੀ ਫਿਰਦਾ। ਜੇ ਸ਼ੌਂਕ ਬੰਦਾ ਪੂਰੇ ਕਰਦਾ ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਹਾਂ ਉਹ ਜਨਾਨੀ ਨੂੰ ਚਮਲਾਉਂਦਾ ਜਾਂ ਕੁਛ ਹੈ ਨਾ। ਤੇ ਜਿੱਥੇ ਇਹ ਮੈਨੂੰ ਖੜਦੇ ਆ ਮੈਂ ਉੱਥੇ ਖੜਦੀ ਆ, ਜਿੱਥੇ ਮੈਨੂੰ ਕਹਿੰਦੇ ਵੀ ਇੱਥੇ ਬੈਠਣਾ ਉੱਥੇ ਹੀ ਬੈਠਣਾ ਹੁੰਦਾ, ਠੀਕ ਆ। ਕੋਈ ਮੈਂ ਇਹਨਾਂ ਤੋਂ ਬਾਹਰ ਨਹੀਂ ਹੈਗੀ, ਜਿਹੜਾ ਕੰਮ ਇਹ ਕਹਿੰਦੇ ਮੈਂ ਇਹਨਾਂ ਦੇ ਨਾਲ ਆ, ਠੀਕ ਆ। ਇਹ ਮੇਰੇ ਨਾਲ ਨਹੀਂ, ਮੈਂ ਇਹਨਾਂ ਦੇ ਨਾਲ ਆ, ਠੀਕ ਹੈ।
ਹੂੰ,
ਵੀ ਜਿੱਧਰ ਨੂੰ ਇਹ ਮੈਨੂੰ ਲੈ ਕੇ ਜਾਂਦੇ ਮੈਂ ਉੱਧਰ ਨੂੰ ਇਹਨਾਂ ਦੇ ਨਾਲ ਜਾਂਦੀ ਹਾਂ। ਤੇ ਜਦ ਤੱਕ ਜ਼ਿੰਦਗੀ ਆ ਜਦ ਤੱਕ ਜਾਂਦੀ ਵੀ ਰਹੂੰਗੀ, ਠੀਕ ਹੈ। ਚਾਹੇ ਇਹ ਮੈਨੂੰ ਕਹਿ ਦੇਣ ਵੀ ਨਹਿਰ 'ਚ ਛਾਲ ਮਾਰ, ਮੈਂ ਉਹ ਵੀ ਮਾਰ ਦੂੰਗੀ, ਠੀਕ ਹੈ।
ਚਲੋ ਫਿਰ ਮਾਰੀ
ਤੇ
ਚਲੋ।
ਚਲੋ ਚੱਲੀਏ, ਓਕੇ ਬਾਏ ਜੀ।
ਸੂਆ ਨੇੜੇ ਨੇ, ਉੱਥੇ ਮਾਰ ਦੇਣਾ।
ਸੂਏ ਚ ਤਾਂ ਨਿਕਲਿਆ ਹੋਣਾ ਫਿਰ, ਹਨਾ?
ਚਲੋ ਠੀਕ ਹੈ ਜੀ, ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਤੇ ਸ਼ੇਅਰ ਜ਼ਰੂਰ ਕਰਿਓ।
ਮਿਲਦੇ ਹਾਂ ਅਗਲੇ ਬਲੌਗ 'ਚ।
ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।